ਸਕੇ ਮਾਮੇ ਦੇ ਮੁੰਡੇ ਨਾਲ ਬਾਈ ਨਜਾਇਜ਼ ਸੰਬੰਧ ਹੈ ਇਸ ਕੁੜੀ ਦੇ। ਕਿਆ ਬਣੂਗਾ ਦੁਨੀਆ ਦਾ? ਜਿਹੜੀ ਕੁੜੀ ਆਪਣੇ ਰਿਸ਼ਤੇ ਨਹੀਂ ਸਾਂਭ ਸਕਦੀ ਕਿ ਹਾਂ ਮੇਰਾ ਭਾਈ ਲੱਗਦਾ ਜਾਂ ਕੁਛ ਲੱਗਦਾ, ਉਹ ਤੋਂ ਆਪਾਂ ਅੱਗੇ ਕੀ ਮੰਗ ਕਰ ਸਕਦੇ ਹਾਂ? ਕੁਛ ਵੀ ਨਹੀਂ। ਅਤੇ ਬਾਕੀ ਵੀਰੇ ਤੈਂ 35 ਲੱਖ ਲਾਇਆ, ਮੇਰਾ ਵੀਰ ਬਣ ਕੇ ਹਿੰਮਤ ਕਰ। ਮੈਂ ਕੱਲ੍ਹ ਵੀ ਵੀਡੀਓ ਪਾਈ ਤੀ, ਉਹਦੇ ਵਿੱਚ ਵੀਰੇ ਪੋਸਟਰ ਬਣ ਰਿਹਾ, ਜਿਹੜੀਆਂ ਕੁੜੀਆਂ ਬਾਹਰ ਜਾ ਕੇ ਧੋਖਾ ਕਰਦੀਆਂ, ਉਹਨਾਂ ਦੀਆਂ ਫੋਟੋਆਂ ਆਪਾਂ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਮੋੜਾਂ 'ਤੇ ਲਾਉਣੀਆਂ। ਅਤੇ ਹਾਂ, ਜਿਹੜੀਆਂ ਬੁਲਾਉਣੀਆਂ ਕਰਦੀਆਂ ਵੀਰੇ, ਉਹਨਾਂ ਦੀ ਫੋਟੋ ਕੱਟੀ ਜਾਊਗੀ। ਨਹੀਂ, ਹਰੇਕ ਪਿੰਡ ਸ਼ਹਿਰ ਦੇ ਵਿੱਚ ਆਪਾਂ ਫੋਟੋਆਂ ਲਾਉਣੀਆਂ ਉਹਨਾਂ ਦੀਆਂ ਕਿ ਆਹ ਕੁੜੀ ਨੇ ਫਲਾਣੇ ਉਹਦੇ ਨਾਲ ਧੋਖਾ ਕਰਿਆ ਧਮਕੇ ਨਾਲ। ਬਾਕੀ ਵੀਰੇ ਆਪਾਂ ਦਰਦ ਸਮਝ ਸਕਦੇ ਹਾਂ ਜਿਹਦੇ ਨਾਲ ਪੁੱਤ ਜਾਂਦਾ, ਕੁੜੀਆਂ ਬਾਹਰ ਜਾ ਕੇ ਧੋਖਾ ਕਰਦੀਆਂ, ਜ਼ਹਿਰ ਖਾ ਕੇ ਮਰ ਗਿਆ ਜਾਂ ਵੈਸੇ ਮਰ ਗਿਆ। ਵੀਰੇ ਬਹੁਤ ਦੁੱਖ ਲੱਗਦਾ ਜਿਹਨੇ ਚਾਵਾਂ ਨਾਲ ਪਾਲਿਆ ਹੋਵੇ ਅਤੇ ਆਹ ਉਮਰ ਦੇ ਵਿੱਚ ਸੁੱਖ ਦੇਖਣ ਦੇ ਵਿੱਚ ਇੱਕ ਕੁੜੀ ਪਿੱਛੇ ਮੁੰਡਾ ਮਰ ਜਾਵੇ, ਵੀਰੇ ਮਰਨਾ ਹੋ ਜਾਂਦਾ ਮਾਂ ਬਾਪ ਦਾ। ਅਤੇ ਬਾਕੀ ਤੁਸੀਂ ਵੀ ਜੇ ਸਾਡਾ ਸਾਥ ਦਿਓਗੇ ਵੀਰੇ ਤਾਂ ਕੁਛ ਬਣਨਾ, ਨਹੀਂ ਕੁਛ ਨਹੀਂ ਬਣਨਾ। ਪਹਿਲਾਂ ਤੋਂ ਜੁੱਤੀਆਂ ਖਾਂਦੇ ਆ ਰਹੇ ਹਾਂ, ਅੱਗੇ ਨੂੰ ਜੁੱਤੀਆਂ ਖਾਣੀਆਂ, ਇਹ ਮੇਰੇ 'ਤੇ ਲਿਖ ਕੇ ਲੈ ਲਓ। ਬਾਕੀ ਦੇਖੋ ਵੀਡੀਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ ਜੀ।
ਇਹਦੇ ਸਕੇ ਮਾਮੇ ਦੇ ਮੁੰਡੇ ਨਾਲ ਨਜਾਇਜ਼ ਸਬੰਧ ਆ।
ਤੁਹਾਡੀ ਪਤਨੀ ਦੇ?
ਹਾਂਜੀ, ਮੇਰੀ ਪਤਨੀ ਦੇ। ਇਹਦੇ ਘਰ ਦੇ ਮੇਰੇ ਉੱਤੇ ਦਰਖਾਸਤ ਦੇ ਦਿੰਦੇ ਆ ਦਾਜ ਦਹੇਜ ਦੀ, ਮਾਰ ਕੁੱਟ ਦੀ। ਹਾਲਾਂਕਿ ਅਸੀਂ ਤਾਂ ਵਿਆਹ ਦੇ ਵਿੱਚ ਵੀ ਕੋਈ ਇੱਕ ਚੀਜ਼ ਵੀ ਨਹੀਂ ਲਈ, ਸਾਰਾ ਖਰਚਾ ਟੋਟਲੀ ਵਿਆਹ ਦਾ ਵੀ ਸਾਰਾ ਅਸੀਂ ਖੁਦ ਕੀਤਾ ਗਾ।
ਕਿੰਨਾ ਖਰਚਾ ਤੁਹਾਡਾ ਕੁੱਲ ਆਇਆ ਵਿਆਹ ਤੇ, ਬਾਹਰ ਭੇਜਣ ਤੇ, ਫੀਸਾਂ ਸਾਰਾ ਕੁਝ ਕਰਨ ਤੇ?
ਟੋਟਲ ਸਾਡਾ ਜਿੰਨੇ ਬਿੱਲ ਪਿਆ 35 ਲੱਖ ਦੇ ਤਾਂ ਸਾਡੇ ਕੋਲ ਬਿੱਲ ਹੀ ਪਿਆ ਜੀ, ਤੇ ਬਾਕੀ ਜੋ ਫੋਟੋਕਲ ਖਰਚਾ ਉਹ ਅਸੀਂ ਹਜੇ ਗਿਣੇ ਹੀ ਨਹੀਂ ਗਏ।